ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਫਿਣਸੀਆਂ ਦੀ ਸਮੱਸਿਆ ਹੋਵੇ ਤਾਂ ਐਲੋਵੇਰਾ ਜੈਲ ਨਾਲ ਮਸਾਜ ਕਰੋ, ਫਿਣਸੀਆਂ ਤੋਂ ਕਾਫੀ ਜ਼ਿਆਦਾ ਰਾਹਤ ਮਿਲੇਗੀ। ਨੰਬਰ 2, ਜਿਹੜੀਆਂ ਔਰਤਾਂ ਦਾਲ ਰੋਟੀ ਹੀ ਖਾਂਦੀਆਂ ਹਨ, ਉਹ ਹਮੇਸ਼ਾ ਜਵਾਨ ਦੇ ਨਾਲ ਨਾਲ ਤੰਦਰੁਸਤ ਵੀ ਰਹਿੰਦੀਆਂ ਹਨ। ਨੰਬਰ 3, ਖਾਣਾ ਖਾਣ ਤੋਂ ਬਾਅਦ ਜੇਕਰ ਪੇਟ ਭਾਰੀ ਹੋਵੇ ਤਾਂ ਤੁਸੀਂ ਪਾਣੀ ਵਿੱਚ ਨਿੰਬੂ ਅਤੇ ਕਾਲਾ ਨਮਕ ਮਿਲਾ ਕੇ ਪੀ ਸਕਦੇ ਹੋ। ਨੰਬਰ 4, ਜੇਕਰ ਤੁਸੀਂ ਆਲੂ ਬੁਖਾਰਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੇ ਥੱਲੇ ਪਏ ਹੋਏ ਟੋਏ ਬਿਲਕੁਲ ਠੀਕ ਹੋਣ ਲੱਗ ਜਾਂਦੇ ਹਨ ਤੇ ਨਾਲ ਨਾਲ ਸਰੀਰ ਵੀ ਹਮੇਸ਼ਾ ਸਹੀ ਹੀ ਰਹਿੰਦਾ ਹੈ। ਨੰਬਰ 5, ਕੱਚੀ ਮੂਲੀ ਦਾ ਸੇਵਨ ਕਰਨ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 6, ਜੇਕਰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਨਿੰਮ ਨੂੰ ਉਬਾਲ ਕੇ ਉਸ ਦਾ ਪਾਣੀ ਜਾਂ ਫਿਰ ਪੱਤੇ ਹੀ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਕੋਈ ਵੀ ਬਿਮਾਰੀ ਨਹੀਂ ਲੱਗੇਗੀ। ਨੰਬਰ 7, ਨਹਾਉਂਦੇ ਸਮੇਂ ਪਾਣੀ ਵਿੱਚ ਅੱਧਾ ਨਿੰਬੂ ਨਿਚੋੜ ਕੇ ਨਹਾਓ ਰੋਜ਼ਾਨਾ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਕਿਨ ਚਿਕਨੀ ਅਤੇ ਖੂਬਸੂਰਤ ਹੋ ਜਾਂਦੀ ਹੈ ਤੇ ਨਾਲ ਹੀ ਇਹ ਤੁਹਾਨੂੰ ਪਸੀਨੇ ਦੀ ਬਦਬੂ ਤੋਂ ਵੀ ਛੁਟਕਾਰਾ ਮਿਲੇਗਾ। ਨੰਬਰ 8, ਜੇਕਰ ਤੁਸੀਂ ਪਾਣੀ ਵਿੱਚ ਕਾਲੀ ਮਿਰਚ ਮਿਕਸ ਕਰਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਜਵਾਨ ਹੀ ਦਿਖਾਈ ਦਿੰਦੇ ਹੋ। ਨੰਬਰ 9, ਆਂਡਿਆਂ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਸਿਲਕੀ ਹੋ ਜਾਂਦੇ ਹਨ। ਨੰਬਰ 10, ਜਿਹੜੀਆਂ ਔਰਤਾਂ ਅੰਬ ਦੇ ਅਚਾਰ ਨਾਲ ਪਰੌਂਠੇ ਖਾਂਦੀਆਂ ਹਨ, ਉਹਨਾਂ ਦੀ ਭੁੱਖ ਬਹੁਤ ਹੀ ਜ਼ਿਆਦਾ ਵਧਣ ਲੱਗ ਜਾਂਦੀ ਹੈ। ਨੰਬਰ 11, 2 ਹਫ਼ਤਿਆਂ ਵਿੱਚ ਇੱਕ ਵਾਰ ਵਰਤ ਜ਼ਰੂਰ ਰੱਖਣਾ ਚਾਹੀਦਾ ਹੈ। ਇਸ ਨਾਲ ਸਾਡਾ ਪੇਟ ਠੀਕ ਰਹਿੰਦਾ ਹੈ। ਨੰਬਰ 12, ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਥਕਾਵਟ ਮਹਿਸੂਸ ਹੋ ਰਹੀ ਹੋਵੇ ਤਾਂ ਤੁਸੀਂ ਪਾਣੀ ਵਿੱਚ ਇਲਾਇਚੀ ਪਾਊਡਰ ਮਿਲਾ ਕੇ ਪੀਣਾ ਸ਼ੁਰੂ ਕਰ ਦਿਓ। ਇਸ ਨਾਲ ਸਾਰੀ ਥਕਾਵਟ ਦੂਰ ਹੋ ਜਾਵੇਗੀ। ਨੰਬਰ 13, ਸਵੇਰ ਦੀ ਧੁੱਪ 'ਚ ਬੈਠਣ ਨਾਲ ਸਾਡੇ ਸਰੀਰ ਦੀ ਵਿਟਾਮਿਨ ਡੀ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ 14, ਜਿਹੜੀਆਂ ਔਰਤਾਂ ਦਾ ਖੂਨ ਗਾੜ੍ਹਾ ਹੋ ਰਿਹਾ ਹੈ, ਉਹਨਾਂ ਨੂੰ ਥਕਾਵਟ, ਕਮਜ਼ੋਰੀ, ਇਸ ਤੋਂ ਇਲਾਵਾ ਚੱਕਰ ਆਉਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 15।
ਜਿੰਨਾ ਵੀ ਹੋ ਸਕੇ ਘਰ ਦਾ ਕੰਮ ਖੁਦ ਹੀ ਕਰਿਆ ਕਰੋ, ਇਸ ਨਾਲ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਹੈ। ਨੰਬਰ 16, ਔਰਤਾਂ ਨੂੰ ਚਿਹਰੇ ਉੱਪਰ ਪੁਦੀਨੇ ਦੇ ਪੱਤੇ ਰਗੜ ਲੈਣੇ ਚਾਹੀਦੇ ਹਨ। ਇਹਨਾਂ ਨਾਲ ਚਿਹਰਾ ਨਰਮ ਤੇ ਮੁਲਾਇਮ ਹੋ ਜਾਂਦਾ ਹੈ। ਨੰਬਰ 17, ਸਵੇਰ ਦੇ ਨਾਸ਼ਤੇ ਵਿੱਚ ਛੋਲੇ ਅਤੇ ਹਰੀ ਮੂੰਗੀ ਭਿਉਂ ਕੇ ਉਸ ਨੂੰ ਉਕਰਤ ਕਰਕੇ ਖਾਣਾ ਚਾਹੀਦਾ ਹੈ। ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 18, ਜਿਹੜੀਆਂ ਔਰਤਾਂ ਅਦਰਕ ਵਾਲਾ ਪਾਣੀ ਪੀਂਦੀਆਂ ਹਨ, ਉਹਨਾਂ ਨੂੰ ਗਰਮੀ ਬਹੁਤ ਹੀ ਘੱਟ ਲੱਗਦੀ ਹੈ ਤੇ ਮਹਿਸੂਸ ਹੁੰਦੀ ਹੈ। ਨੰਬਰ 19, ਸਵੇਰੇ ਉੱਠ ਕੇ ਅਮਰੂਦ ਦੇ ਮੁਲਾਇਮ ਪੱਤਿਆਂ ਦਾ ਸੇਵਨ ਕਰਨਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 20, ਜੇਕਰ ਤੁਸੀਂ ਪਿਆਜ਼ ਨੂੰ ਕੱਟ ਕੇ ਦੂਸਰੇ ਦਿਨ ਖਾਣਾ ਲਈ ਰੱਖ ਲੈਂਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸਰੀਰ ਨੂੰ ਬਹੁਤ ਹੀ ਨੁਕਸਾਨ ਹੋ ਸਕਦੇ ਹਨ। ਤੁਹਾਨੂੰ ਫੂਡ ਪੋਇਜ਼ਨਿੰਗ ਵੀ ਹੋ ਸਕਦਾ ਹੈ। ਨੰਬਰ 21, ਪਾਣੀ ਪੀਣ ਤੋਂ ਬਾਅਦ ਕਦੇ ਵੀ ਝੁਕਣਾ ਨਹੀਂ ਚਾਹੀਦਾ। ਇਸ ਨਾਲ ਪਾਣੀ ਸਾਹ ਦੀ ਨਲੀ ਵਿੱਚ ਜਾ ਸਕਦਾ ਹੈ। ਨੰਬਰ 22, ਔਰਤਾਂ ਨੂੰ ਕਦੇ ਵੀ ਫਰਿੱਜ ਉੱਪਰ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ। ਇਸ ਨਾਲ ਦਵਾਈਆਂ ਦਾ ਅਸਰ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 23, ਦੰਦਾਂ ਦਾ ਅਸਲੀ ਰੰਗ ਹਲਕਾ ਪੀਲਾ ਹੀ ਹੁੰਦਾ ਹੈ, ਇਸ ਲਈ ਉਹਨਾਂ ਨੂੰ ਜ਼ਿਆਦਾ ਸਫੇਦ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਨੰਬਰ 24, ਜ਼ਿੰਦਗੀ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਕਦੇ ਵੀ ਉਹਨਾਂ ਲੋਕਾਂ ਦੇ ਪਿੱਛੇ ਨਾ ਭੱਜਿਓ ਜਿਨ੍ਹਾਂ ਨੂੰ ਤੁਹਾਡੀ ਕੋਈ ਪਰਵਾਹ ਹੀ ਨਹੀਂ। ਨੰਬਰ 25, ਸੇਂਧਾ ਨਮਕ, ਦੇਸੀ ਗਾਂ ਦਾ ਘਿਓ ਅਤੇ ਸਰ੍ਹੋਂ ਦਾ ਤੇਲ ਹੀ ਉਪਯੋਗ ਕਰੋ। ਰਿਫਾਇੰਡ ਤੇਲ ਤੋਂ ਜਿੰਨਾ ਹੋ ਸਕੇ ਦੂਰ ਰਹੋ। ਨੰਬਰ 26, ਕਦੇ ਵੀ ਆਪਣੀ ਤੁਲਨਾ ਕਿਸੇ ਹੋਰ ਨਾਲ ਨਾ ਕਰੋ, ਕਿਉਂਕਿ ਹਰ ਫਲ ਦਾ ਸਵਾਦ ਵੱਖਰਾ ਹੁੰਦਾ ਹੈ। ਨੰਬਰ 27, ਦਹੀਂ ਨੂੰ ਗਰਮ ਕਰਕੇ ਖਾਣ ਨਾਲ ਨੁਕਸਾਨ ਹੋ ਸਕਦਾ ਹੈ। ਇਸ ਤੋਂ ਚੰਗਾ ਹੈ ਕਿ ਤੁਸੀਂ ਦਹੀਂ ਦੀ ਕੜ੍ਹੀ ਬਣਾ ਕੇ ਖਾ ਲਓ। ਨੰਬਰ 28, ਉਹ ਸਟੇਟਸ ਚੰਗਾ ਦਿਖਾਉਂਦੇ ਰਹਿਣਗੇ ਤੇ ਤੁਸੀਂ ਆਪਣੀ ਲਾਈਫ ਦਾ ਸਟੇਟਸ ਚੰਗਾ ਬਣਾਉਣ 'ਚ ਲੱਗੇ ਰਹੋ। ਨੰਬਰ 29, ਦੰਦਾਂ ਵਿੱਚ ਦਰਦ ਹੋਵੇ ਤਾਂ ਦੋ ਕਲੀਆਂ ਲਸਣ ਨੂੰ ਆਪਣੇ ਦੰਦਾਂ ਹੇਠ ਦਬਾ ਕੇ ਰੱਖੋ। ਇਸ ਨਾਲ ਦੰਦਾਂ ਦਾ ਦਰਦ ਦੂਰ ਹੋ ਜਾਵੇਗਾ। ਨੰਬਰ 30, ਜੇਕਰ ਤੁਸੀਂ ਦੁਖੀ ਹੋ ਤਾਂ ਇਸ ਦਾ ਕਾਰਨ ਇਹ ਹੈ ਕਿ ਤੁਸੀਂ ਦੁਨੀਆ ਨੂੰ ਗੰਭੀਰਤਾ ਨਾਲ ਲੈ ਲਿਆ।
ਨੰਬਰ 31, ਸਫੇਦ ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਨਾਲ ਵਾਲਾਂ ਦਾ ਝੜਨਾ ਬਿਲਕੁਲ ਹੀ ਬੰਦ ਹੋ ਜਾਂਦਾ ਹੈ। ਨੰਬਰ 32, ਮੈਂ ਕਿਸੇ ਤੋਂ ਕੋਈ ਵੀ ਉਮੀਦ ਨਹੀਂ ਰੱਖਦਾ, ਕਿਉਂਕਿ ਉਮੀਦਾਂ ਨਾਲ ਸਿਰਫ ਦਰਦ ਮਿਲਦਾ ਹੈ, ਹੋਰ ਕੁਝ ਵੀ ਨਹੀਂ। ਨੰਬਰ 33, ਸਵੇਰ ਦਾ ਨਾਸ਼ਤਾ ਨਾ ਕਰਨ ਨਾਲ ਇਨਸਾਨ ਦਾ ਸਰੀਰ ਫੁੱਲਣ ਲੱਗ ਜਾਂਦਾ ਹੈ। ਨੰਬਰ 34, ਕਿਸੇ ਨੂੰ ਚੁੱਪ ਕਰਵਾਉਣਾ ਹੈ ਤਾਂ ਆਪਣੀ ਸਫਲਤਾ ਨਾਲ ਕਰਾਓ, ਕਿਉਂਕਿ ਬਹਿਸ ਤਾਂ ਅੱਜ ਕੱਲ੍ਹ ਕੋਈ ਵੀ ਕਰ ਲੈਂਦਾ ਹੈ। ਨੰਬਰ 35, ਸਵੇਰੇ ਉੱਠ ਕੇ ਪਾਣੀ ਪੀਣ ਤੋਂ ਬਾਅਦ ਭਿੱਜੇ ਹੋਏ ਬਦਾਮ ਜ਼ਰੂਰ ਖਾਓ, ਇਸ ਨਾਲ ਤੁਹਾਨੂੰ ਦਿਨ ਭਰ ਐਨਰਜੀ ਮਿਲਦੀ ਰਹੇਗੀ। ਨੰਬਰ 36, ਉੱਦਾਂ ਤਾਂ ਕੋਈ ਸਬੂਤ ਨਹੀਂ ਹੈ ਕਿ ਕੌਣ ਕਿਸ ਦਾ ਕੀ ਲੱਗਦਾ, ਇਹ ਦਿਲ ਦੇ ਰਿਸ਼ਤੇ ਤਾਂ ਸਿਰਫ ਯਕੀਨ ਨਾਲ ਹੀ ਚੱਲਦੇ ਨੇ। ਨੰਬਰ 37, ਦੁਪਹਿਰ ਦੇ ਖਾਣੇ ਤੋਂ ਬਾਅਦ ਥੋੜ੍ਹਾ ਜਿਹਾ ਆਰਾਮ ਕਰ ਲਿਆ ਕਰੋ, ਇਸ ਨਾਲ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹੇਗਾ। ਨੰਬਰ 38, ਡਰ ਲੱਗਦਾ ਹੁਣ ਲੋਕਾਂ ਨੂੰ ਜਜ਼ਬਾਤ ਦੱਸਣ ਤੋਂ, ਜੇ ਕਿਤੇ ਕੋਈ ਹੱਸ ਪਿਆ ਤਾਂ ਤਮਾਸ਼ਾ ਬਣ ਜਾਵੇਗਾ। ਨੰਬਰ 39, ਰਾਤ ਨੂੰ ਸੌਂਦੇ ਸਮੇਂ ਬੁੱਲ੍ਹਾਂ 'ਤੇ ਵੈਸਲੀਨ ਨਹੀਂ ਲਗਾਉਣੀ ਚਾਹੀਦੀ ਹੈ, ਇਸ ਨਾਲ ਬੁੱਲ੍ਹ ਮੁਲਾਇਮ ਹੋ ਜਾਂਦੇ ਹਨ। ਨੰਬਰ 40, ਹਰ ਗੱਲ ਦਾ ਸਬੂਤ ਦੇਣਾ ਪੈ ਰਿਹਾ ਹੈ, ਸੱਚਮੁੱਚ ਭਰੋਸਾ ਬੜੇ ਬੁਰੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ। ਨੰਬਰ 41, ਜੇਕਰ ਤੁਹਾਡੇ ਬੁੱਲ੍ਹ ਕਾਲੇ ਪੈ ਗਏ ਹਨ ਤਾਂ ਅਨਾਰ ਦੇ ਬੀਜ ਮੱਖਣ ਦਾ ਪੇਸਟ ਬਣਾ ਕੇ ਉਹਨਾਂ ਨੂੰ ਲਗਾਓ, ਇਹਨਾਂ ਨਾਲ ਤੁਹਾਡੇ ਬੁੱਲ੍ਹ ਚਮਕਦਾਰ ਹੋ ਜਾਣਗੇ। ਨੰਬਰ 42, ਇੰਤਜ਼ਾਰ ਦੀ ਹੱਦ ਵੀ ਅਜੀਬ ਹੁੰਦੀ ਹੈ, ਨਾ ਦਰਵਾਜ਼ਾ ਬੰਦ ਹੋਣ ਦਿੰਦੀ ਹੈ ਤੇ ਨਾ ਹੀ ਅੱਖਾਂ। ਨੰਬਰ 43, ਜੇਕਰ ਤੁਹਾਡੀ ਲੰਬਾਈ ਨਹੀਂ ਵੱਧ ਰਹੀ ਤਾਂ ਤੁਸੀਂ ਵਿਟਾਮਿਨ ਬੀ ਤੋਂ ਬਣੀਆਂ ਹੋਈਆਂ ਚੀਜ਼ਾਂ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰਿਆ ਕਰੋ। ਨੰਬਰ 44, ਉਸ ਸਮਾਜ ਵਿੱਚ ਔਰਤ ਦੀ ਇੱਜ਼ਤ ਕਿਵੇਂ ਵੱਧ ਸਕਦੀ ਹੈ, ਜਿੱਥੇ ਮਰਦਾਂ ਦੇ ਝਗੜੇ ਵਿੱਚ ਮਾਂ ਭੈਣ ਦੀਆਂ ਗਾਲ੍ਹਾਂ ਕੱਢੀਆਂ ਜਾਂਦੀਆਂ ਨੇ। ਨੰਬਰ 45, ਜੇਕਰ ਤੁਹਾਡੇ ਵਾਲ ਸਫੇਦ ਹੋ ਰਹੇ ਹਨ ਤਾਂ ਤੁਸੀਂ ਸਰ੍ਹੋਂ ਦੇ ਤੇਲ ਵਿੱਚ ਆਂਵਲਾ ਮਿਲਾਉਣ ਤੋਂ ਬਾਅਦ ਇਸ ਨੂੰ ਤੇਲ ਨੂੰ ਗਰਮ ਕਰਕੇ ਹਲਕਾ ਗੁਨਗੁਨੇ ਕਰਨ ਤੋਂ ਬਾਅਦ ਸਿਰ ਉੱਪਰ ਲਗਾਉਣ ਨਾਲ ਵਾਲ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 46, ਉਹ ਕਿਸੇ ਹੋਰ ਦੇ ਲਈ ਸਾਨੂੰ ਭੁੱਲ ਗਏ, ਕੋਈ ਗੱਲ ਨਹੀਂ, ਅਸੀਂ ਤਾਂ ਉਹਨਾਂ ਲਈ ਸਾਰਾ ਜਹਾਨ ਭੁਲਾ ਹੀ ਦਿੱਤਾ ਸੀ। ਨੰਬਰ 47, ਜੋ ਔਰਤਾਂ ਆਪਣੀ ਕਮਰ ਪਤਲੀ ਕਰਨਾ ਚਾਹੁੰਦੀਆਂ ਹਨ, ਉਹਨਾਂ ਨੂੰ green tea, lemon tea, black tea ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਇਸ ਵਿੱਚ ਐਂਟੀਆਕਸੀਡੈਂਟ ਦੀ ਮਾਤਰਾ ਭਰਪੂਰ ਹੁੰਦੀ ਹੈ। ਨੰਬਰ 48।
ਜੇ ਸੱਚਮੁੱਚ ਕਿਸੇ ਦਾ ਸਾਥ ਜ਼ਿੰਦਗੀ ਭਰ ਚਾਹੁੰਦੇ ਹੋ ਤਾਂ ਉਸ ਨੂੰ ਕਦੇ ਨਾ ਦੱਸੋ ਕਿ ਤੁਸੀਂ ਉਸ ਨੂੰ ਕਿੰਨਾ ਪਿਆਰ ਕਰਦੇ ਹੋ। ਨੰਬਰ 49, ਸਰੀਰ ਦਾ ਡਾਈਜੈਸ਼ਨ ਸਿਸਟਮ ਖਰਾਬ ਹੋਣ ਦੇ ਕਾਰਨ ਹੀ ਸਾਨੂੰ ਕਬਜ਼ ਅਤੇ ਐਸਿਡਿਟੀ ਵਰਗੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੇ ਵਿੱਚ ਤੁਹਾਨੂੰ ਗੁੜ ਅਤੇ ਛੋਲੇ ਖਾਣੇ ਚਾਹੀਦੇ ਹਨ। ਇਹਨਾਂ ਵਿੱਚ ਫਾਈਬਰ ਹੁੰਦਾ ਹੈ ਜੋ ਕਿ ਪਾਚਨ ਸ਼ਕਤੀ ਨੂੰ ਠੀਕ ਕਰਦਾ ਹੈ। ਨੰਬਰ 50, ਜ਼ਮਾਨਾ ਬਦਲ ਗਿਆ ਜਨਾਬ, ਹੁਣ ਯਾਦ ਰੱਖਣ ਲਈ ਵੀ ਯਾਦ ਦਿਵਾਉਣਾ ਪੈਂਦਾ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਹਨ, ਵੀਡੀਓ ਬਣਾਉਣ ਵਿੱਚ ਵੀ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ। ਪਲੀਜ਼ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।